ਅੱਜ ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਪੰਜਾਬ ਦੇ ਮਹਾਨ ਸਪੂਤ, ਦੇਸ਼ ਦੇ ਪੂਰਵ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਦਾ ਨਿਧਨ ਹੋਇਆ। ਉਹ 'ਤੇ ਭਾਰਤੀ ਜਨਤਾ ਪਾਰਟੀ ਪੰਜਾਬ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦੀ ਹੈ। ਸਰਦਾਰ ਮਨਮੋਹਨ ਸਿੰਘ ਜੀ ਸਾਡੇ ਸਾਰੇ ਪੰਜਾਬੀਆਂ ਦਾ ਮਾਣ ਰਹੇ ਨੇ ਔਰ ਉਹਨਾਂ ਨੇ ਨਾ ਕੇਵਲ ਵਿਸ਼ਵ ਦੇ ਵਿੱਚ ਦੇਸ਼ ਦਾ ਸਨਮਾਨ ਵਧਾਇਆ, ਬਲਕਿ ਪੰਜਾਬ ਦਾ ਵੀ ਨਾਂ ਉੱਚਾ ਕੀਤਾ। ਦੇਸ਼ ਦੇ ਵਿੱਚ ਆਰਥਿਕ ਸੰਕਟ ਵੇਲੇ ਜਾਂ ਆਰਥਿਕ ਵਿਕਾਸ ਦੇ ਵਿੱਚ ਜਿਹੜਾ ਉਹਨਾਂ ਦਾ ਯੋਗਦਾਨ ਹੈ, ਉਸ ਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਨੇ ਦੇਸ਼ ਨੂੰ ਆਰਥਿਕ ਵਿਕਟ ਸਥਿਤੀ ਚੋਂ ਕੱਢਣ ਦੇ ਵਿੱਚ ਇੱਕ ਬਹੁਤ ਵੱਡੀ ਭੂਮਿਕਾ ਨਿਭਾਈ ਔਰ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਦੁਆਰਾ ਕੀਤੇ ਗਏ ਕੰਮਾਂ ਦਾ ਔਰ ਦੇਸ਼ ਦੀ ਆਰਥਿਕ ਪ੍ਰਗਤੀ ਵਾਸਤੇ ਦਿੱਤੇ ਯੋਗਦਾਨ ਦਾ ਸਨਮਾਨ ਕਰਦੀ ਹੈ। ਕੱਲ੍ਹ ਕੇਂਦਰੀ ਕੈਬਨਿਟ ਦੀ ਬੈਠਕ ਹੋਈ ਔਰ ਉਸ ਬੈਠਕ 'ਚ ਨਿਰਣਾ ਕੀਤਾ ਗਿਆ ਕਿ ਸਰਦਾਰ ਮਨਮੋਹਨ ਸਿੰਘ ਜੀ ਦੇ ਸਮਾਰਕ ਅਤੇ ਸਮਾਧੀ ਸਥਲ ਦਾ ਨਿਰਮਾਣ ਕੀਤਾ ਜਾਏਗਾ। ਭਾਰਤੀ ਜਨਤਾ ਪਾਰਟੀ ਪੰਜਾਬ ਉਸ ਦਾ ਸਵਾਗਤ ਕਰਦੀ ਹੈ। ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਇਸ ਦੀ ਸਾਰੀ ਜਾਣਕਾਰੀ congress ਦੇ ਪ੍ਰੈਜ਼ੀਡੈਂਟ ਸ਼੍ਰੀ ਖੜਗੇ ਜੀ ਨੂੰ ਉਸੇ ਵੇਲੇ ਦੇ ਦਿੱਤੀ ਕਿ ਕੇਂਦਰ ਸਰਕਾਰ ਨੇ ਨਿਰਣਾ ਕੀਤਾ ਹੈ ਕਿ ਸਰਦਾਰ ਮਨਮੋਹਨ ਸਿੰਘ ਜੀ ਦੇ ਸਮਾਰਕ ਔਰ ਸਮਾਧੀ ਜਿਹੜੀ ਹੈਗੀ ਹੈ ਉਹ ਬਣਾਈ ਜਾਏਗੀ ਔਰ ਉਸ ਦੇ ਵਾਸਤੇ ਜਿਹੜੀ ਜ਼ਮੀਨ ਅਧਿਗ੍ਰਹਿਣ ਕਰਨਾ ਹੈ, ਟਰਸਟ ਬਣਾਉਣਾ ਹੈ, ਫਿਰ ਟਰਸਟ ਦੇ ਨਾਂ 'ਤੇ ਜ਼ਮੀਨ ਨੂੰ ਟ੍ਰਾਂਸਫਰ ਕਰਨਾ ਹੈ, ਇਹ ਸਾਰੀ ਪ੍ਰਕਿਰਿਆ ਜਿਹੜੀ ਹੈਗੀ ਹੈ ਤੁਰੰਤ ਸ਼ੁਰੂ ਕੀਤੀ ਜਾ ਰਹੀ ਹੈ। ਔਰ ਅਸੀਂ ਵੀ ਚਾਹਾਂਗੇ ਕਿ ਸਰਦਾਰ ਮਨਮੋਹਨ ਸਿੰਘ ਜੀ ਦਾ ਜਿਹੜਾ ਸਮਾਰਕ ਹੈਗਾ ਉਹ ਜਲਦ ਤੋਂ ਜਲਦ ਬਣ ਕੇ ਤਿਆਰ ਹੋ ਜਾਵੇ। ਲੇਕਿਨ ਦੁੱਖ ਦੀ ਗੱਲ ਇਹ ਹੈ ਕਿ ਇਸ ਵਿਸ਼ੇ ਤੇ ਵੀ ਔਰ ਇਸ ਵੇਲੇ ਵੀ ਉਹਦੇ 'ਤੇ ਰਾਜਨੀਤੀ ਕੀਤੀ ਜਾ ਰਹੀ ਹੈ। ਇਸ ਨਾਲ ਮਨ ਨੂੰ ਪੀੜਾ ਹੁੰਦੀ ਹੈ। ਇਸ ਸ਼ੋਕ ਦੇ ਸਮੇਂ ਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ ਸੀ। ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ 10 ਸਾਲ ਜਦੋਂ ਸਰਦਾਰ ਮਨਮੋਹਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਰਹੇ, ਆਪਾਂ ਸਾਰਿਆਂ ਨੇ ਦੇਖਿਆ ਕਿ congress ਨੇ ਉਹਨਾਂ ਦਾ ਕਿੰਨਾ ਕੁ ਸਨਮਾਨ ਕੀਤਾ। ਉਹਨਾਂ ਦੀ ਕੈਬਨਿਟ ਦੁਆਰਾ ਪਾਸ ਕੀਤਾ ਆਰਡੀਨੈਂਸ ਕਿਸ ਤਰੀਕੇ ਨਾਲ congress ਦੇ ਨੇਤਾ ਦੁਆਰਾ ਪ੍ਰੈਸ ਮੀਟ ਦੇ ਵਿੱਚ ਆ ਕੇ ਫਾੜਿਆ ਜਾਣਾ, ਕੌਣ ਭੁੱਲਿਆ ਉਸ ਗੱਲ ਨੂੰ? ਲੇਕਿਨ ਇਹ ਸਮੇਂ ਨਹੀਂ ਹੈ ਕਿ ਇਹਨਾਂ ਚੀਜ਼ਾਂ 'ਚ ਪਿਆ ਜਾਵੇ। ਸੋ ਇਸ ਕਰਕੇ ਸਾਡੀ ਇੱਕ ਪ੍ਰਾਰਥਨਾ ਹੈ ਕਿ ਇਹਨਾਂ ਮੁੱਦਿਆਂ ਦੇ ਉੱਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਸਰਦਾਰ ਮਨਮੋਹਨ ਸਿੰਘ ਜੀ ਇੱਕ ਕਾਬਿਲ ਵਿਅਕਤੀ ਸਨ ਔਰ ਦੇਸ਼ ਦੇ ਪ੍ਰਤੀ ਉਹਨਾਂ ਦਾ ਯੋਗਦਾਨ ਜਿਹੜਾ ਹੈਗਾ ਵਾ, ਉਹਨੂੰ ਅਸੀਂ ਭੁਲਾ ਨਹੀਂ ਸਕਦੇ। ਭਾਰਤੀ ਜਨਤਾ ਪਾਰਟੀ ਦਾ ਜਿੱਥੇ ਤੱਕ ਸਵਾਲ ਹੈ, ਭਾਰਤੀ ਜਨਤਾ ਪਾਰਟੀ ਨੇ ਕਦੀ ਵੀ ਜਿਹੜੇ ਰਾਸ਼ਟਰੀ ਨੇਤਾ ਨੇ ਉਹਨਾਂ ਤੇ ਰਾਜਨੀਤੀ ਨਹੀਂ ਕੀਤੀ। ਜੇ ਭਾਰਤ ਸਰਦਾਰ ਮਦਨ ਮੋਹਨ ਮਾਲਵੀਆ ਜੀ congress ਦੇ ਬੜੇ ਵੱਡੇ ਨੇਤਾ ਸਨ, ਸ਼੍ਰੀ PV Narasimha Rao ਜੀ congress ਦੇ 5 ਸਾਲ ਉਹਨਾਂ ਦੇ congress ਦੇ ਪ੍ਰਧਾਨ ਮੰਤਰੀ ਰਹੇ, ਸ਼੍ਰੀ ਪ੍ਰਣਬ ਮੁਖਰਜੀ congress ਦੇ ਬਹੁਤ ਵੱਡੇ ਨੇਤਾ ਰਹੇ ਔਰ ਬਾਅਦ ਚ ਰਾਸ਼ਟਰਪਤੀ ਵੀ ਬਣੇ। ਜੇ ਉਹਨਾਂ ਨੂੰ ਪਦਮ ਸ਼੍ਰੀ ਦੇਣ ਦਾ ਕੰਮ ਕੀਤਾ ਤਾਂ ਭਾਰਤੀ ਜਨਤਾ ਪਾਰਟੀ ਨੇ ਕੀਤਾ। ਤੇ ਫਿਰ ਇਸ ਤਰ੍ਹਾਂ ਦੇ ਮੁੱਦਿਆਂ ਤੇ ਰਾਜਨੀਤੀ ਸ਼ੋਭਾ ਨਹੀਂ ਦਿੰਦੀ। ਚਾਹੇ ਸਰਦਾਰ ਪਟੇਲ ਹੋਣ, ਉਹਨਾਂ ਨੇ ਸਭ ਤੋਂ ਵੱਡੀ ਜੇ ਮੂਰਤੀ ਲਗਾਈ ਤੇ ਅਸੀਂ ਭਾਰਤੀ ਜਨਤਾ ਪਾਰਟੀ ਨੇ ਲਗਾਈ, congress ਨੇ ਉਹਨਾਂ ਨੂੰ ਸਨਮਾਨ ਨਹੀਂ ਕੀਤਾ। ਉਹ ਕੇਵਲ ਨਹਿਰੂ ਗਾਂਧੀ ਪਰਿਵਾਰ ਤੱਕ ਹੀ ਸੀਮਿਤ ਰਹੀ। ਸੋ ਅਸੀਂ ਇਹ ਕਹਾਂਗੇ congress ਨੂੰ ਇੱਕ ਵਾਰੀ ਫੇਰ ਔਰ congress ਦੇ ਨੇਤਾਵਾਂ ਨੂੰ ਔਰ ਦੂਸਰੇ ਰਾਜਨੀਤਿਕ ਨੇਤਾਵਾਂ ਨੂੰ ਇੱਕ ਪ੍ਰਾਰਥਨਾ ਕਰਨੀ ਚਾਹਾਂਗੇ ਕਿ ਇਸ ਦੁੱਖ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਸਰਕਾਰ ਸਰਦਾਰ ਮਨਮੋਹਨ ਸਿੰਘ ਜੀ ਦੇ ਸਮਾਰਕ ਔਰ ਸਮਾਧੀ ਜਲਦ ਨਿਰਮਾਣ ਹੋਵੇ, ਇਹਦੇ ਵਾਸਤੇ ਵਚਨਬੱਧ ਹੈ ਔਰ ਸਾਡਾ ਪ੍ਰਯਾਸ ਹੋਏਗਾ ਕਿ ਜਲਦੀ ਟਰਸਟ ਬਣਾਇਆ ਜਾਵੇ, ਜ਼ਮੀਨ ਦਾ ਅਧਿਗ੍ਰਹਿਣ ਕੀਤਾ ਜਾਵੇ, ਜ਼ਮੀਨ ਦਾ ਚਯਨ ਕੀਤਾ ਜਾਵੇ ਔਰ ਸਮਾਰਕ ਜਲਦ ਤੋਂ ਜਲਦ ਬਣ ਕੇ ਤਿਆਰ ਹੋਵੇ। ਇਹ ਸਾਡੀ ਕੋਸ਼ਿਸ਼ ਰਹੇਗੀ। ਇੱਕ ਵਾਰੀ ਫੇਰ ਵਿਨਮਰ ਪ੍ਰਾਰਥਨਾ ਸਾਰਿਆਂ ਨੂੰ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਾਨੂੰ ਰਾਜਨੀਤੀ ਤੋਂ ਪਰਹੇਜ਼ ਕਰਨਾ ਚਾਹੀਦਾ। ਇਹੋ ਜਿਹੇ ਮਸਲਿਆਂ ਤੇ ਰਾਜਨੀਤੀ ਕਰਨ ਵਾਸਤੇ ਬਹੁਤ ਸਾਰੇ ਵਿਸ਼ੇ ਹੁੰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਰਾਜਨੀਤੀ ਕਰਦੇ ਹਾਂ, ਲੇਕਿਨ ਇਸ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਹੈਗਾ ਵਾ ਸਰਦਾਰ ਮਨਮੋਹਨ ਸਿੰਘ ਜੀ ਦੇ ਨਾਂ ਦੇ ਉੱਤੇ ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ। ਸਾਡੀ ਇੰਨੀ ਪ੍ਰਾਰਥਨਾ ਹੈ।
ਸਰ, ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਅਗਰ ਅਟਲ ਬਿਹਾਰੀ ਵਾਜਪਾਈ ਸਾਹਿਬ ਦਾ ਅੰਤਿਮ ਰਸਮਾਂ ਰਾਜਘਾਟ ਨਹੀਂ ਹੁੰਦੀਆਂ ਤਾਂ ਫਿਰ ਕਿਸ ਤਰ੍ਹਾਂ ਦਾ ਮਤਲਬ ਤੁਸੀਂ ਕਹਿੰਦੇ ਹੋ? ਦੂਸਰਾ ਉਹਨਾਂ ਨੇ ਕਿਹਾ ਕਿ ਇਹ ਮਾਮਲਾ ਕਿਸੇ ਇੱਕ ਪਾਰਟੀ ਦਾ ਨਹੀਂ, ਦੇਸ਼ ਦੇ ਇਤਿਹਾਸ ਦਾ ਮਾਮਲਾ।
ਮੈਂ ਤੇ ਪਹਿਲਾਂ ਹੀ ਕਹਿ ਰਿਹਾ ਜੀ ਕਿ ਅਸੀਂ ਸਰਦਾਰ ਮਨਮੋਹਨ ਸਿੰਘ ਦਾ ਸਨਮਾਨ ਕਰ ਰਹੇ ਹਾਂ, ਅਸੀਂ ਤੇ ਸਮਾਰਕ ਵੀ ਬਣਾ ਰਹੇ ਹਾਂ, ਸਮਾਧੀ ਵੀ ਬਣਾ ਰਹੇ ਹਾਂ।
congress ਦੱਸੇ ਨਾ ਕਿ ਉਹਨੇ ਕਿਹੜੇ ਕਿਹੜੇ ਵਿਪਕਸ਼ੀ ਨੇਤਾ ਨੂੰ ਸਨਮਾਨ ਕੀਤਾ ਤੇ ਕਿਹੜੇ ਵਿਪਕਸ਼ੀ ਨੇਤਾ ਦਾ ਉਹ ਕੀਤਾ ਜੀ। ਅਸੀਂ ਤਾਂ ਫਿਰ ਵੀ ਕਹਿੰਦੇ ਕਿ ਇਹ ਦੁੱਖ ਦੀ ਘੜੀ ਹੈ, ਸਾਨੂੰ ਇਸ ਤਰ੍ਹਾਂ ਦਾ ਕੋਈ ਵਕਤਵਯ ਨਹੀਂ ਦੇਣਾ ਚਾਹੀਦਾ ਜਿਹਦੇ ਨਾਲ ਸਰਦਾਰ ਮਨਮੋਹਨ ਸਿੰਘ ਜੀ ਦੇ ਸਨਮਾਨ 'ਚ ਕੋਈ ਕਮੀ ਆਵੇ। ਔਰ ਭਾਰਤੀ ਜਨਤਾ ਪਾਰਟੀ ਵਚਨਬੱਧ ਹੈ ਕਿ ਉਹਨਾਂ ਦਾ ਪੂਰਾ ਮਾਣ ਔਰ ਸਨਮਾਨ, ਉਹਨਾਂ ਦੇ 10 ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ, ਭਾਰਤੀ ਜਨਤਾ ਪਾਰਟੀ ਉਹਨਾਂ ਦਾ ਪੂਰਾ ਮਾਣ ਔਰ ਸਨਮਾਨ ਕਰਦੀ ਹੈ।
ਰਾਜਘਾਟ ਤੇ ਜਗ੍ਹਾ ਦੀ ਡਿਮਾਂਡ ਕੀਤੀ ਜਾ ਰਹੀ ਸੀ ਜਿਹਦਾ
ਅੱਜ ਸਰੀਨ ਜੀ, ਸੁਪਰੀਮ ਕੋਰਟ ਵੀ ਸੁਣਵਾਈ ਹੋਈ ਹੈ ਡੱਲੇਵਾਲ ਉਹਨਾਂ ਤੇ ਕਾਫੀ। ਸੁਪਰੀਮ ਕੋਰਟ ਨੇ ਵੀ ਕਿਹਾ ਕਿ
ਮੈਂ ਅੱਜ ਸਿਰਫ ਇਹ ਵਿਸ਼ੇ ਕੋਈ ਮੈਂ ਉਹ ਵਿਸ਼ਾ ਅਲੱਗ ਹੈ ਜੀ।
ਨਹੀਂ, ਸੁਪਰੀਮ ਕੋਰਟ ਨੇ ਤਾਂ ਇਹ ਕਿਹਾ ਵੀ ਸਰਕਾਰ ਤੇ ਡੀਜੀਪੀ ਔਰ ਹਲਫਨਾਮਾ।
ਮੈਂ ਅੱਜ ਸਿਰਫ ਇਸ ਵਿਸ਼ੇ ਤੇ ਹੀ ਆਪ ਜੀ ਨਾਲ ਗੱਲਬਾਤ ਕਰਨ ਵਾਸਤੇ, ਆਪਣਾ ਵਿਸ਼ਾ ਰੱਖਣ ਵਾਸਤੇ ਆਇਆ ਸੀਗਾ।
ਰਾਜਘਾਟ ਤੇ ਡਿਮਾਂਡ ਕੀਤੀ ਜਾ ਰਹੀ ਸੀ ਜਗ੍ਹਾ ਦੇ ਲਈ, ਉੱਥੇ ਨਾ ਜਗ੍ਹਾ ਦੇਣ ਦਾ ਕੋਈ ਲੌਜਿਕ ਦਿੱਤਾ ਗਿਆ ਜੀ?
ਦੇਖੋ, ਅਸੀਂ ਜਿਹੜਾ ਹੈਗਾ ਵਾ ਪ੍ਰਧਾਨ ਮੰਤਰੀ ਜਿਹੜਾ ਸੰਗ੍ਰਹਾਲਯ ਬਣਾਇਆ ਗਿਆ ਸਾਰੇ ਥਾਂ ਦੇ ਉੱਤੇ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀਆਂ ਦਾ ਉੱਥੇ ਸੰਗ੍ਰਹਾਲਯ ਦੇ ਵਿੱਚ ਉਚਿਤ ਸਥਾਨ, ਜਿਹਦੇ ਨਾਲ ਕਿ ਇੱਕ ਥਾਂ ਦੇ ਉੱਤੇ ਸਾਰਿਆਂ ਦਾ ਹੋਵੇ, ਐਸਾ ਇੱਕ ਕੇਂਦਰੀ ਯੋਜਨਾ ਹੈਗੀ ਹੈ, ਉੱਥੇ ਵੀ ਹੋਏਗਾ। ਔਰ ਅਸੀਂ ਅਲੱਗ ਸਮਾਰਕ ਔਰ ਉਹਨਾਂ ਦੀ ਸਮਾਧੀ ਬਣਾਉਣ ਜਾ ਰਹੇ ਹੈਗੇ। ਕੇਂਦਰ ਸਰਕਾਰ ਨੇ ਨਿਰਣੈ ਕਰ ਲਿਆ, ਤੋਂ ਬਾਅਦ ਕੋਈ ਬਚਦਾ ਹੀ ਨਹੀਂਗਾ ਕੋਈ ਗੱਲ ਕਹਿਣ ਨੂੰ।
ਨਹੀਂ, ਜਿਹੜੀ ਰਾਜਘਾਟ ਦੀ ਡਿਮਾਂਡ ਸੀ, ਉਹ ਪੂਰਾ ਨਾ ਕਰਨ ਦਾ ਕੀ ਲੌਜਿਕ ਦਿੱਤਾ ਗਿਆ?
ਮੈਂ ਕਹਿ ਰਿਹਾ ਜੀ, ਇਸ ਵਿਸ਼ੇ ਤੇ ਅਨਨੈਸੈਸਰੀ ਰਾਜਨੀਤੀ ਕੀਤੀ ਜਾ ਰਹੀ ਹੈ, ਉਹ ਕੋਈ ਜ਼ਰੂਰਤ ਨਹੀਂ ਹੈ ਉਸ ਰਾਜਨੀਤੀ ਕਰਨ ਦੀ ਇਸ ਤਰ੍ਹਾਂ ਦੀ।
ਫਿਰ ਵੀ ਸਰ, ਕੋਈ ਕਾਰਨ ਤਾਂ ਹੋਏਗਾ ਨਾ?
ਨਹੀਂ, ਮੈਂ ਤਾਂ ਕਹਿ ਰਿਹਾ ਜੀ ਕਿ ਜੋ ਗਵਰਨਮੈਂਟ ਦੀ ਪਾਲਿਸੀਜ਼ ਹੈਗੀਆਂ ਨੇ, ਅਸੀਂ ਪੂਰਾ ਮਾਨ ਸਨਮਾਨ ਉਹਨਾਂ ਦਾ ਕਰਦੇ ਹਾਂ। ਉਸੇ ਮਾਨ ਸਨਮਾਨ ਦੇ ਹਿਸਾਬ ਨਾਲ ਹੀ ਅਸੀਂ ਉਹਨਾਂ ਦਾ ਪ੍ਰਤੀ ਸ਼ਰਧਾ ਰੱਖਦੇ ਹੋਏ ਉਹਨਾਂ ਦੇ ਸਮਾਧੀ ਸਥਲ ਔਰ ਸਮਾਰਕ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਬਣਾਉਣ ਦਾ ਨਿਰਣੈ ਕੀਤਾ ਹੈ।